ਕੀ ਨਿਸ਼ਾਨੀ ਸੈਂਪਲ ਵਾਸਤੇ? ਲੀਟਰ ਲੀਟਰ ਪਾਣੀ ਪੀਓ ਸੰਗਤ
ਇੱਕ ਮਿੰਟ, ਫੋਰਮੈਨ ਕਿੱਥੇ ਹੈ?
ਸੰਗਤ 'ਚ ਬਹਿ ਕੇ ਪਾਣੀ ਪੀਓ ਲੀਟਰ ਲੀਟਰ।
ਸਵੇਰੇ ਇਹਨਾਂ ਦੇ ਮਾਲਕ ਨਾਲ ਵੀ ਗੱਲ ਹੋਈ ਹੈ, ਉਹ ਵੀ ਫੋਨ ਤੇ ਮਾਫੀ ਮੰਗੀ ਜਾਂਦੇ ਜੀ, ਕਹਿੰਦਾ ਗਲਤੀ ਹੋ ਗਈ ਜੀ।
ਇਹ ਤਾਂ ਤੇ ਜੀ ਬਣਦਾ ਪਰਚਾ, ਪਰਚਾ ਕਰਾ ਕੇ ਹਟਾਂਗੇ। ਸੰਘਰਸ਼ ਕਮੇਟੀ ਪੂਰੀ ਪਿੰਡ ਦੀ ਜੋੜ ਲਈ ਅਸੀਂ ਨੇ।
ਉਹ ਤਾਂ ਠੀਕ ਹੈ ਪ੍ਰਧਾਨ।
ਠੀਕ ਹੈ ਜੀ, ਪਿੰਡ ਦੇ ਵਿੱਚ ਮੰਦਾ ਪਾਣੀ।
ਮੇਰੀ ਗੱਲ ਇੱਕ ਮਿੰਟ, ਜੇ ਤੁਹਾਨੂੰ ਐ ਲੱਗਦਾ ਨਾ, 400 ਕਿੰਨੇ ਤੋਂ, 410 ਤੋਂ ਬਾਅਦ?
ਜੇਈ ਸਾਹਿਬ ਕੀ ਕਹਿੰਦੇ ਨੇ
404 ਤੋਂ ਬਾਅਦ।
404 ਤੋਂ ਬਾਅਦ ਸਾਰੀ ਮਿੱਟੀ ਆਈ ਹੈ ਅਕਲੇ।
ਫਿਰ ਇੱਕ ਚੀਜ਼ ਦੱਸੋ ਜੀ।
ਹਾਂਜੀ।
ਕਿ ਉਹੀ ਕਿੱਲਾ ਹੈ।
ਹਾਂਜੀ।
ਇਹਦੇ 'ਚ ਚੌਥਾ ਬੋਰ ਆ ਜੀ ਇਹ, ਜਿੱਦਣ ਦਾ ਵਾਟਰ ਵਰਕਸ ਬਣਿਆ।
ਸਾਥ ਦੇਣ ਵਾਲਾ ਇੱਥੋਂ ਦਾ ਐਸਐਚਓ ਮੁਰਦਾਬਾਦ। ਖਨੌਰੀ ਥਾਣੇ ਦਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਦੋਸ਼ੀਆਂ ਨੂੰ ਸ਼ਹਿ ਦੇਣ ਵਾਲਾ ਇੱਥੋਂ ਦਾ ਐਮਐਲਏ ਮੁਰਦਾਬਾਦ। ਦੋਸ਼ੀਆਂ ਦਾ ਸਾਥ ਦੇਣ ਵਾਲਾ ਖਨੌਰੀ ਦਾ ਐਸਐਚਓ ਮੁਰਦਾਬਾਦ। ਦੋਸ਼ੀਆਂ ਤੇ ਕਾਰਵਾਈ ਕਰਾ ਕੇ ਰਹਾਂਗੇ। ਇੱਥੋਂ ਦਾ ਐਮਐਲਏ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਵੋਟਾਂ ਵੇਲੇ ਬਾਪੂ ਕਹਿੰਦੇ।
ਪਿੰਡ ਠਸਕਾ ਵਿਖੇ ਨਵੇਂ ਬੋਰ ਜੋ ਪੀਣ ਵਾਲੇ ਪਾਣੀ ਦਾ ਕੀਤਾ ਜਾ ਰਿਹਾ ਸੀ, ਉਸ ਵਿੱਚ ਠੇਕੇਦਾਰ ਵੱਲੋਂ ਕੁਝ ਗੋਹੇ ਦੀਆਂ ਟਰਾਲੀਆਂ ਸੁੱਟੀਆਂ ਗਈਆਂ, ਜਿਸ ਦਾ ਮਾਮਲਾ ਸਾਹਮਣੇ ਆਇਆ ਔਰ ਪਿੰਡ ਦੇ ਲੋਕਾਂ ਵੱਲੋਂ ਰੋਸ ਪ੍ਰਗਟ ਕੀਤਾ ਗਿਆ, ਕਿਉਂਕਿ ਜਦੋਂ ਪਾਈਪਾਂ ਵਿੱਚ ਪਾਣੀ ਆਇਆ ਔਰ ਉਹਨਾਂ ਦੀ ਟੈਂਕੀਆਂ ਵਿੱਚ ਪਾਣੀ ਆਇਆ ਤਾਂ ਉਹ ਗੋਹੇ ਵਰਗਾ ਗੰਧਲਾ ਪਾਣੀ ਦੇਖਣ ਨੂੰ ਮਿਲਿਆ, ਜਿਸ ਨੂੰ ਲੈ ਕੇ ਪਿੰਡ ਵਿੱਚ ਹੜਕੰਪ ਮਚ ਗਿਆ। ਇਹਦੇ ਸਬੰਧ ਵਿੱਚ ਪਿਛਲੇ ਕੁਝ ਦਿਨਾਂ ਤੋਂ ਪਿੰਡ ਵਾਸੀਆਂ ਵੱਲੋਂ ਧਰਨਾ ਦਿੱਤਾ ਗਿਆ ਸੀ। ਉਸ ਤੋਂ ਬਾਅਦ ਥਾਣਾ ਖਨੌਰੀ ਵਿਖੇ ਵੀ ਧਰਨਾ ਦਿੱਤਾ ਗਿਆ, ਜਿਸ ਨੂੰ ਲੈ ਕੇ ਪ੍ਰਸ਼ਾਸਨ ਵਿੱਚ ਹੜਕੰਪ ਮਚਿਆ ਹੋਇਆ ਹੈ। ਦੇਖੋ ਤੁਸੀਂ ਵੀ ਇਹ ਰਿਪੋਰਟ।
ਤਕਨੀਕੀ ਦਿੱਕਤ ਆਉਣ ਕਰਕੇ ਇਹਨਾਂ ਨੇ ਗੋਹਾ ਪਾ ਪਾ ਕੇ ਘੱਟੋ ਘੱਟ 8-10 ਟਰਾਲੀਆਂ ਪਾ ਕੇ ਗੋਹੇ ਦੀਆਂ ਉਹਨੂੰ ਰੋਕਣ ਦੀ ਕੋਸ਼ਿਸ਼ ਕਰੀ, ਪਰ ਨਹੀਂ ਰੁਕਿਆ। ਜੋ ਸਾਡਾ ਪਿੰਡ ਪੰਚਾਇਤ ਵੱਲੋਂ ਬੋਰ ਦਿੱਤਾ ਗਿਆ ਹੈ ਵਾਟਰ ਵਰਕਸ ਮਹਿਕਮੇ ਨੂੰ ਪਿੰਡ ਦੀ ਸਪਲਾਈ ਵਾਸਤੇ, ਅਸੀਂ ਆਪ ਲਾ ਕੇ ਦਿੱਤਾ ਸੀ। ਉਹਦਾ ਥੱਲੋਂ ਪੱਤਣ ਇੱਕ ਹੋਣ ਕਰਕੇ, ਜਿਹੜੀ ਪੱਤਣ ਦੇ ਨਵਾਂ ਬੋਰ ਲਾਇਆ ਸੀ ਉਹੀ ਪੱਤਣ ਪਹਿਲਾਂ ਵਾਲੇ ਬੋਰ ਦੀ ਹੈ। ਪੱਤਣ ਇੱਕ ਹੋਣ ਕਰਕੇ ਸਾਰਾ ਪਿੰਡ ਦੀਆਂ ਟੈਂਕੀਆਂ ਦੇ ਵਿੱਚ ਦੂਸ਼ਿਤ ਪਾਣੀ ਚਲਾ ਗਿਆ। ਇੰਨਾ ਪ੍ਰਭਾਵਿਤ ਹੋ ਰਿਹਾ ਪਿੰਡ। 5 ਦਿਨ ਤਾਂ ਪਹਿਲਾਂ ਪੁਲ ਬਣਨ ਕਰਕੇ ਪਾਈਪਲਾਈਨ ਟੁੱਟ ਗਈ ਸੀ, ਪਾਣੀ ਪਹਿਲਾਂ ਨਹੀਂ ਆਇਆ। ਹਫ਼ਤੇ ਉੱਤੇ ਅੱਜ ਹੋ ਗਿਆ, 12-13 ਦਿਨ ਹੋ ਗਏ ਜੀ ਪਿੰਡ 'ਚ ਪਾਣੀ ਕੋਈ ਨਹੀਂ, ਬਹੁਤ ਬੁਰਾ ਹਾਲ ਹੈ। ਪਰ ਮਹਿਕਮੇ ਨੂੰ ਅਸੀਂ ਐਕਸੀਅਨ ਸਾਹਿਬ ਆਏ ਸੀ, ਉਹਨਾਂ ਨੂੰ ਜਾਣਕਾਰੀ ਦਿੱਤੀ ਸਾਰੀ ਵੀ ਆਹ ਗੱਲ ਹੋਈ ਹੈ। ਉਹ ਕਹਿੰਦੇ ਵੀ ਜਿਹਨੇ ਕਰਿਆ ਉਹ ਤੇ ਬਣਦੀ ਕਾਰਵਾਈ ਕਰਾਂਗੇ, ਸਾਨੂੰ 24 ਘੰਟੇ ਦਾ ਟਾਈਮ ਦੇ ਦਿਓ।
24 ਕੀ, ਇਹ ਤਾਂ ਕਈ 24 ਘੰਟੇ ਬੀਤ ਗਏ, ਕੋਈ ਕਾਰਵਾਈ ਨਹੀਂ ਕਰੀ। ਫਿਰ ਉਸ ਤੋਂ ਬਾਅਦ ਅਸੀਂ ਪਿੰਡ ਵੱਲੋਂ ਜੋ ਕਮੇਟੀ ਬਣਾਈ ਗਈ ਹੈ, ਜਲ ਸੁਧਾਰ ਕਮੇਟੀ, ਦਰਖਾਸਤ ਦੇ ਕੇ ਗਈ ਸੀ। ਮੌਕੇ ਤੇ ਡੀਐਸਪੀ ਸਾਹਿਬ ਮੂਨਕ ਵੀ ਤੇ ਇੱਥੇ, ਉਹਨਾਂ ਨੂੰ ਸਪੁਰਦ ਕਰੀ ਹੈ, ਪਰ ਹਜੇ ਤੱਕ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਕਿਸੇ ਤੇ ਵੀ ਬਣਦੀ।
ਅਗਲੀ ਰੂਪਰੇਖਾ ਕੀ ਰਹੂਗੀ ਪਿੰਡ ਵਾਸੀਆਂ ਦੀ?
ਅਗਲੀ ਸਾਡਾ ਜੋ ਪਹਿਲਾਂ ਵਾਲਾ ਫੈਸਲਾ 2 ਦਿਨ ਸਾਡੇ ਪਿੰਡ ਦੇ ਹੱਥ 'ਚ ਰਿਹਾ, ਉਸ ਤੋਂ ਬਾਅਦ ਸਾਡਾ ਜੋ ਰੂਪਰੇਖਾ ਤੀ ਸਾਰੀ ਬਲਾਕ ਨੂੰ ਸੌਂਪਤੀ। ਹੁਣ ਅੱਗੇ ਬਲਾਕ ਦੀ ਅਗਲੀ ਕਾਰਵਾਈ ਹੈ, ਜੋ ਸਾਨੂੰ ਸੇਧ ਦੇਣਗੇ ਉਸੇ ਸੇਧ ਤੇ ਚੱਲਾਂਗੇ ਜੀ।
ਕੀ ਨਾਮ ਆ ਜਿਹੜਾ ਅੱਜ ਆਪਾਂ ਥਾਣੇ ਅੱਗੇ ਧਰਨਾ ਲਾਇਆ, ਕੀ ਗੱਲਬਾਤ ਹੈ ਜੀ?
ਮੇਰਾ ਨਾਮ ਰਿੰਕੂ ਮੁਣਕ, ਬਲਾਕ ਮੂਣਕ ਦਾ ਮੈਂ ਜਨਰਲ ਸਕੱਤਰ ਹਾਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਇਹ ਜਿਹੜਾ ਅਸੀਂ ਧਰਨਾ ਲਾਇਆ ਹੋਇਆ ਹੈ, 26 ਤਰੀਕ ਨੂੰ, 26 ਤਰੀਕ ਦੀ ਰਾਤ ਨੂੰ ਜਦੋਂ ਲੋਕਾਂ ਦੇ ਘਰਾਂ ਦੇ ਵਿੱਚ ਯਾਨੀ ਕਿ ਦੂਸ਼ਿਤ ਪਾਣੀ ਆਇਆ, ਗੋਹੇ ਵਾਲਾ ਪਾਣੀ, ਉਹਨਾਂ ਨੇ ਦੇਖਿਆ ਵੀ ਇਹ ਪਾਣੀ ਕਿੱਥੋਂ ਆਇਆ ਹੈ। ਜਦੋਂ ਵਾਟਰ ਵਰਕਸ ਦੇ ਵਿੱਚ ਗਏ ਤਾਂ ਉਹਦੇ ਨਾਲ ਲੱਗਦਾ ਇੱਕ ਹੋਰ ਮਹਿਕਮੇ ਵੱਲੋਂ ਬੋਰ ਕਰਵਾਇਆ ਜਾ ਰਿਹਾ ਸੀ, ਜਿਹਦੀ ਲੋੜ ਨਹੀਂ ਸੀ, ਕਿਉਂਕਿ ਉੱਥੇ ਪ੍ਰੋਪਰ ਬੋਰ ਚੱਲ ਰਿਹਾ ਸੀ। ਓਨੀ ਹੀ ਤੱਗੀ ਤੇ ਜੇ ਲੋਕਾਂ ਨੇ ਸਵਾਲ ਕੀਤੇ ਵੀ ਤੁਸੀਂ ਬੋਰ ਕਰਨਾ ਹੀ ਹੈ ਤਾਂ ਡੂੰਘਾ ਕਰ ਲਓ, ਇਹ ਤਾਂ ਬੋਰ ਇਸ ਨਾਲ ਤਾਂ ਸਾਡੇ ਹੈ ਹੀ ਗਿਆ। ਕਹਿੰਦਾ ਨਹੀਂ ਜੀ, ਅਸੀਂ ਮਹਿਕਮੇ ਵੱਲੋਂ, ਸਾਨੂੰ ਸਰਕਾਰ ਵੱਲੋਂ ਹੁਕਮ ਹੈ, ਅਸੀਂ ਕਰਨਾ ਹੈ। ਉਹਨਾਂ ਨੇ ਬੋਰ ਕਰਤਾ। ਚਲੋ, ਉਸ ਤੋਂ ਬਾਅਦ ਦੋ ਗੋਹੇ ਦੀਆਂ ਟਰਾਲੀਆਂ ਉਹਨਾਂ ਨੇ ਉਹਦੇ ਵਿੱਚ ਸੁੱਟਤੀਆਂ, ਜਿਹੜੀਆਂ ਨਾਲ ਵਾਲੇ ਬੋਰ ਨੇ, ਕਿਉਂਕਿ ਕੈਪਟੀ ਉਹਨਾਂ ਦੀ ਇੱਕ ਹੋ ਗਈ, ਅੱਧੇ ਕਿੱਲੇ ਦੇ ਯਾਨੀ ਕਿ ਵਾਕਫੇ ਨਾਲ ਉਹ ਬੋਰ ਲੱਗ ਰਿਹਾ ਸੀ। ਉਹ ਸਾਰਾ ਗੋਬਰ ਯਾਨੀ ਕਿ ਦੂਜੇ ਬੋਰ ਨੇ ਖਿੱਚ ਲਿਆ, ਜਿਹੜਾ ਪਾਈਪਾਂ ਜਿਹੜੀਆਂ ਪਾਣੀ ਦੀ ਸਪਲਾਈ ਕਰਦੀਆਂ ਨੇ, ਉਹਨਾਂ ਰਾਹੀਂ ਲੋਕਾਂ ਦੇ ਘਰਾਂ ਵਿੱਚ ਟੂਟੀਆਂ ਰਾਹੀਂ ਪਾਣੀ ਉੱਥੇ ਪਹੁੰਚ ਗਿਆ ਤੇ ਲੋਕਾਂ ਨੇ ਉੱਥੇ ਜਾ ਕੇ ਉਹਦਾ ਵਿਰੋਧ ਕਰਿਆ। ਉੱਥੇ ਯਾਨੀ ਕਿ ਜਿਹੜੀ ਉਹ ਮਸ਼ੀਨ ਆ, ਉਹਦਾ ਘਿਰਾਓ ਵੀ ਕੀਤਾ। ਅਗਲੇ ਦਿਨ ਉੱਥੇ ਐਸਡੀਓ ਐਕਸੀਅਨ ਸਾਹਿਬ ਆਏ, ਉਹਨਾਂ ਨੇ ਗੱਲ ਮੰਨੀ ਹੈ ਵੀ ਹਾਂ, ਇਹ ਗਲਤ ਕੀਤਾ, ਗੋਬਰ ਨਹੀਂ ਪਾਣਾ ਚਾਹੀਦਾ ਸੀ। ਤੇ ਜਦੋਂ ਉਹਨਾਂ ਨੂੰ ਕਿਹਾ ਵੀ ਤੁਸੀਂ ਕਾਰਵਾਈ ਕਰੋ, ਉਹ ਕਹਿੰਦੇ ਸਿਹਤ ਵਿਭਾਗ ਦੀ ਟੀਮ ਆਊਗੀ, ਸੈਂਪਲ ਭਰ ਕੇ ਲੈ ਕੇ ਜਾਊਗੀ, ਜਦੋਂ ਉਹਨਾਂ ਦੀ ਰਿਪੋਰਟ ਆਊਗੀ ਉਹਦੇ ਆਧਾਰ ਤੇ ਅਸੀਂ ਕਾਰਵਾਈ ਕਰਾਂਗੇ। ਪਿੰਡ ਵਾਲਿਆਂ ਨੇ ਕਿਹਾ ਵੀ ਰਿਪੋਰਟ ਜਿਹੜੀ ਆਊਗੀ ਨਾ ਆਊਗੀ, ਤੁਸੀਂ ਇਹ ਦੱਸੋ ਸਾਹਿਬ ਵੀ ਤੁਸੀਂ ਇਹ ਗੋਬਰ ਪਾਣਾ ਠੀਕ ਮੰਨਦੇ ਹੋ? ਕਹਿੰਦੇ ਇਹ ਗਲਤ ਹੈ, ਬਿਲਕੁਲ ਨਹੀਂ ਪਾਣਾ ਚਾਹੀਦਾ ਸੀ। ਜਦੋਂ ਅਸੀਂ ਆਪਣੀ ਜਥੇਬੰਦੀ ਵੱਲੋਂ ਐਕਸੀਅਨ ਸਾਹਿਬ ਨਾਲ ਗੱਲ ਕੀਤੀ ਤਾਂ ਐਕਸੀਅਨ ਸਾਹਿਬ ਨੇ ਕਿਹਾ ਵੀ ਅਸੀਂ ਕੰਪਨੀ ਦੇ ਖਿਲਾਫ ਐਪਲੀਕੇਸ਼ਨ ਦੇ ਚੁੱਕੇ ਹਾਂ, ਰਿਪੋਰਟ ਆਉਣ ਤੋਂ ਬਾਅਦ ਹੀ ਅਸੀਂ ਕਾਰਵਾਈ ਕਰ ਸਕਦੇ ਹਾਂ। ਪਰ 72 ਘੰਟੇ ਚ, ਯਾਨੀ ਕਿ ਉਹ 72 ਘੰਟੇ ਕਹਿੰਦੇ ਸੀ, 5 ਦਿਨ ਟੱਪ ਗਏ ਅੱਜ, 5 ਦਿਨਾਂ ਤੱਕ ਕੋਈ ਰਿਪੋਰਟ ਨਹੀਂ ਆਈ ਹੈਗੀ। ਤਾਂ ਪਿੰਡ ਵਾਲਿਆਂ ਨੇ ਦੋ ਟਰਾਲੀਆਂ ਭਰ ਕੇ ਇੱਥੇ ਥਾਣੇ 'ਚ ਆ ਕੇ ਰਪਟ ਲਿਖਵਾ ਕੇ ਗਏ। ਐਸਐਚਓ ਸਾਹਿਬ ਵੀ ਇੱਥੇ ਸੀ, ਡੀਐਸਪੀ ਸਾਹਿਬ ਵੀ ਇੱਥੇ ਮੌਜੂਦ ਸੀ। ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਵੀ ਅਸੀਂ ਛੇਤੀ ਦੋਸ਼ੀਆਂ ਤੇ ਕਾਰਵਾਈ ਕਰਾਂਗੇ, ਪਰ ਕੋਈ ਕਾਰਵਾਈ ਨਾ ਕਰੀ। ਲਗਾਤਾਰ 26 ਤਰੀਕ ਤੋਂ ਮੋਰਚਾ ਲਾ ਕੇ ਬੈਠੇ ਹਾਂ। ਇਸ ਰੋਸ ਵਜੋਂ ਸਾਨੂੰ ਅੱਜ ਥਾਣੇ ਅੱਗੇ ਆਉਣਾ ਪਿਆ। ਅੱਜ ਸਾਡਾ ਇੱਕ ਦਿਨ ਦਾ ਸੰਕੇਤਕ ਧਰਨਾ ਹੈ 3 ਵਜੇ ਤੱਕ।
ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਮੇਰਾ ਨਾਮ ਰਾਜਬਾਲਾ ਹੈ ਜੀ, ਸਾਡਾ ਪਿੰਡ ਠਸਕਾ ਹੈ ਜੀ।
ਕੀ ਮਾਮਲਾ ਜਿਹੜਾ ਅੱਜ ਤੁਹਾਡੇ ਇੱਥੇ ਜਥੇਬੰਦੀ ਵੱਲੋਂ ਖਨੌਰੀ ਥਾਣੇ ਅੱਗੇ ਧਰਨਾ ਦਿੱਤਾ ਹੈ?
ਜੀ, ਪਾਣੀ ਦਾ ਮਾਮਲਾ ਹੈ। 10 ਦਿਨ ਹੋ ਗਏ ਸਾਡੇ ਪਿੰਡ ਪਾਣੀ ਨਹੀਂ ਆਉਂਦਾ ਹੈਗਾ ਤੇ ਸਾਰੇ ਪਰੇਸ਼ਾਨ ਹੋ ਰਹੇ ਨੇ ਸਾਰੇ ਪਿੰਡ ਵਾਲੇ ਵੀ ਪਾਣੀ ਨਾ ਤਾਂ ਪੀਣ ਨੂੰ ਪਾਣੀ ਹੈਗਾ, ਨਾ ਪਸ਼ੂਆਂ ਨੂੰ ਪਾਣੀ ਹੈਗਾ ਤੇ ਅਸੀਂ ਸਾਰੇ ਪਰੇਸ਼ਾਨ ਹੋ ਰਹੇ ਹਾਂ। ਅਸੀਂ ਦੂਸਰੇ ਪਿੰਡ ਚੋਂ ਪਾਣੀ ਲੈ ਕੇ ਆਉਂਦੇ ਹਾਂ ਪੀਣ ਵਾਲਾ ਤੇ ਨਹਿਰ ਵੀ ਇਹਨਾਂ ਨੇ ਜਾਣ ਕਰਕੇ ਸੁਕਾਤੀ ਤੇ ਪ੍ਰਸ਼ਾਸਨ ਵੱਲੋਂ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਹੈਗੀ। ਅਸੀਂ 26 ਤਰੀਕ ਤੋਂ ਅਸੀਂ ਧਰਨੇ ਤੇ ਬੈਠੇ ਹਾਂ ਵਾਟਰ ਸਪਲਾਈ 'ਚ ਤੇ ਸਾਡੀ ਕੋਈ ਪ੍ਰਸ਼ਾਸਨ ਸੁਣਵਾਈ ਨਹੀਂ ਕਰ ਰਿਹਾ ਹੈਗਾ।
ਪ੍ਰੋਬਲਮ ਆਈ ਹੈ ਪਾਣੀ ਦੀ?
ਵਾਟਰ ਸਪਲਾਈ ਵਾਲੇ ਪਾਣੀ 'ਚ ਕੀ ਪ੍ਰੋਬਲਮ ਆਈ ਹੈ?
ਪਹਿਲਾਂ ਤਾਂ ਸਾਡਾ ਬੋਰ ਸਹੀ ਸੀ, ਇਹਨਾਂ ਨੇ ਜ਼ਬਰਦਸਤੀ ਬੋਰ ਲਾਇਆ। ਬੋਰ 'ਚ ਰੂੜੀ ਦੀ ਖਾਦ ਪਾਈ ਹੈ ਇਹਨਾਂ ਨੇ ਵੀ ਪਿੰਡ ਵਾਸੀ ਜ਼ਿਆਦਾ ਬਿਮਾਰ ਹੋਣ ਤਾਂ ਕਿ ਮਰ ਜਾਣ। ਇਸ ਨਾਲੋਂ ਇਹਨਾਂ ਨੇ ਰੂੜੀ ਦੀ ਖਾਦ ਪਾਈ ਹੈ ਤੇ ਜ਼ਹਿਰੀਲਾ ਪਾਣੀ ਕਰਤਾ ਤੇ ਉਹ ਦੂਸ਼ਿਤ ਪਾਣੀ ਅਸੀਂ ਪੀਆ ਨਹੀਂ ਹੈਗਾ, ਅਸੀਂ ਦੇਖ ਲਿਆ।
ਦੇਖੋ ਜੀ, ਇਹ ਟ੍ਰਾਇਲ ਬੋਰ ਹੋਇਆ ਸੀ, 2022 ਦਾ ਪ੍ਰੋਜੈਕਟ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ, 10,75,000 ਦਾ ਪ੍ਰੋਜੈਕਟ ਹੈ। ਠੀਕ ਹੈ ਜੀ, ਟ੍ਰਾਇਲ ਬੋਰ ਇਹਦਾ ਹੋ ਚੁੱਕਿਆ। ਟ੍ਰਾਇਲ ਬੋਰ ਦੇ ਵਿੱਚ ਸੈਂਪਲ ਜਾਂਦੇ ਨੇ, ਉਹ ਸੈਂਪਲ ਸਾਰੇ ਪਾਸ ਨੇ। ਠੀਕ ਹੈ ਜੀ, ਤੇ ਉਸ ਤੋਂ ਬਾਅਦ ਹੀ ਉਸ ਬੇਸ ਤੇ ਹੀ ਆਪਾਂ ਮੇਨ ਬੋਰ ਲਗਾਉਣਾ।
ਟ੍ਰਾਇਲ ਬੋਰ ਕਿੰਨੇ ਚੋਂ ਕਿੰਨੇ ਫੁੱਟ ਦੇ ਹੋਇਆ ਜੀ?
ਆਹ ਤੁਹਾਨੂੰ ਦਿਖਾਵਾਂ, ਲਿਆ ਦਿਖਾਈ। ਸਾਨੂੰ 150 ਮੀਟਰ ਦੀ ਮਨਜ਼ੂਰੀ ਸੀਗੀ ਜੀ। 150 ਮੀਟਰ ਮਤਲਬ 500 ਫੁੱਟ ਤੱਕ। ਠੀਕ ਹੈ ਜੀ, 500 ਫੁੱਟ ਤੱਕ ਮਨਜ਼ੂਰੀ ਸੀ। ਉਸ ਤੋਂ ਬਾਅਦ 125 ਮਤਲਬ 410 ਕੁ ਤੋਂ ਬਾਅਦ ਸਾਰੀ ਮਿੱਟੀ ਆਈ। 400 ਕਿੰਨੇ ਤੋਂ? 410 ਕੁ ਤੋਂ ਬਾਅਦ?
404 ਤੋਂ ਬਾਅਦ।
404 ਤੋਂ ਬਾਅਦ ਸਾਰੀ ਮਿੱਟੀ ਆਈ ਹੈ ਆ ਕਲੇ।
ਫਿਰ ਇੱਕ ਚੀਜ਼ ਦੱਸੋ ਜੀ।
ਹਾਂਜੀ।
ਕਿ ਉਹੀ ਕਿੱਲਾ ਹੈ?
ਹਾਂਜੀ।
ਇਹਦੇ ਚ ਚੌਥਾ ਬੋਰ ਆ ਜੀ ਇਹ, ਜਿੱਦਣ ਦਾ ਵਾਟਰ ਵਰਕਸ ਬਣਿਆ।
ਨਹੀਂ, ਉਹ ਸਾਡੀ ਕੰਡੀਸ਼ਨ ਹੈ, ਮੇਰੀ ਬੇਨਤੀ।
ਸੁਣ, ਚਲੋ ਮੰਨਦੇ ਤੁਹਾਡੀਆਂ ਕੰਡੀਸ਼ਨ ਹੈ।
ਸਾਡੀ ਕੰਡੀਸ਼ਨ ਹੈ।
ਪਰ ਪਬਲਿਕ ਨਾਲ ਕੀ ਕੰਡੀਸ਼ਨ ਹੈ ਤੁਹਾਡੀ ਵੀ ਗੋਹੇ ਦਾ ਪਾਣੀ ਪਿੰਡ 'ਚ ਜਾਵੇ? ਕਿੱਥੇ ਮੇਰੀ ਬੁਲਾਓ।
ਚਲੋ, ਉਹਦੇ ਲਈ ਅਸੀਂ ਤੁਹਾਡੇ ਤੋਂ ਮਾਫੀ।
ਕੀ ਗੱਲ ਜੀ, ਸਾਰਾ ਪਿੰਡ ਬਿਮਾਰ ਕਰਕੇ ਮਰਨਾ ਤੇ ਪਾਣੀ ਪਿੰਡ
ਚਲੋ ਮੈਂ
ਪਹਿਲਾਂ ਇਸ ਚੀਜ਼ ਦਾ ਜਵਾਬ ਦਿਓ, ਸਾਢੇ ਤਿੰਨ ਟਰਾਲੀਆਂ ਵਿੱਚ ਹੋਈਆਂ ਨੇ।
ਤਿੰਨ ਚਾਰ ਟਰਾਲੀਆਂ ਪੈ ਗਈਆਂ।
ਸਾਢੇ ਤਿੰਨ ਟਰਾਲੀਆਂ ਕਿਰਾਏ ਤੇ ਆਈਆਂ ਨੇ, ਟਰੈਕਟਰ ਡਰਾਈਵਰ ਤੜਕੇ ਬਿਆਨ ਦੇ ਗਿਆ।
ਬਿਲਕੁਲ, ਬਿਲਕੁਲ।
ਵੀਡੀਓ ਵੀ ਹੈਗੀ ਸਾਡੇ ਕੋਲ।
ਮੀਡੀਆ ਦੇ ਸਾਹਮਣੇ ਬਿਆਨ ਦੇ ਗਿਆ ਡਰਾਈਵਰ ਵੀ ਕਹਿੰਦਾ ਮੈਥੋਂ ਸਾਢੇ ਤਿੰਨ ਟਰਾਲੀਆਂ ਗਊਸ਼ਾਲਾ ਚ ਮੰਗਾਈਆਂ ਨੇ।
ਇੱਕ ਮਿੰਟ ਪ੍ਰਧਾਨ ਜੀ, ਮੇਰੇ ਧਿਆਨ ਦੇ ਵਿੱਚ ਸੀਗਾ। ਜੇ ਫਿਰ ਵੀ ਤੁਹਾਨੂੰ ਐ ਲੱਗਦਾ ਤਾਂ ਮੈਂ ਤੁਹਾਡੇ ਤੋਂ ਮਾਫੀ ਮੰਗਦਾ, ਸਾਰੀ ਸੰਗਤ
ਨਾ ਜੀ, ਮਾਫੀ ਮੰਗ ਕੇ ਤੁਸੀਂ ਐ ਕਰੋ ਜੀ, ਮਾਫੀ ਮੰਗਣ ਦੀ ਲੋੜ ਨਹੀਂ, ਇੰਨੀ ਸੰਗਤ ਬੈਠੀ ਹੈ, ਬਾਲਟੀ ਟੈਂਕੀ 'ਚ ਪਈ ਆ, ਰੀਸੀ ਆ ਕਿੱਥੇ ਚਾਚਾ?
ਉਹ ਟੈਂਕੀ ਭਰੀ ਪਈ
ਹੈ। ਉਹ ਬਾਲਟੀ ਲੈ ਕੇ ਆਉਣੀ, ਤੁਸੀਂ ਪਾਣੀ ਪੀਓ ਲੀਟਰ ਲੀਟਰ ਉਹਦੇ ਚੋਂ। ਕੀਤਾ ਨਹੀਂ ਕਿਸੇ ਨੇ? ਉਹ ਰੱਖ ਰੱਖੀ ਨਿਸ਼ਾਨੀ ਸੈਂਪਲ ਵਾਸਤੇ, ਲੀਟਰ ਲੀਟਰ ਪਾਣੀ ਪੀਓ ਸੰਗਤ।
ਇੱਕ ਮਿੰਟ, ਫੋਰਮੈਨ ਕਿੱਥੇ ਹੈ?
ਸੰਗਤ 'ਚ ਬਹਿ ਕੇ ਪਾਣੀ ਪੀਓ ਲੀਟਰ ਲੀਟਰ।
ਸਵੇਰੇ ਇਹਨਾਂ ਦੇ ਮਾਲਕ ਨਾਲ ਵੀ ਗੱਲ ਹੋਈ ਹੈ, ਉਹ ਵੀ ਫੋਨ ਤੇ ਮਾਫੀ ਮੰਗੀ ਜਾਂਦੇ ਜੀ, ਕਹਿੰਦਾ ਗਲਤੀ ਹੋ ਗਈ ਜੀ।
ਇਹ ਤਾਂ ਤੇ ਜੀ ਬਣਦਾ ਪਰਚਾ।
ਇੱਕ ਮਿੰਟ।
ਪਰਚਾ ਕਰਾ ਕੇ ਹਟਾਂਗੇ। ਸੰਘਰਸ਼ ਕਮੇਟੀ ਪੂਰੀ ਪਿੰਡ ਦੀ ਜੋੜ ਲਈ ਅਸੀਂ ਨੇ।
ਉਹ ਤਾਂ ਠੀਕ ਹੈ ਪ੍ਰਧਾਨ।
ਠੀਕ ਹੈ ਜੀ, ਪਿੰਡ ਦੇ ਵਿੱਚ ਮੰਦਾ ਪਾਣੀ।
ਮੇਰੀ ਗੱਲ ਸੁਣੋ ਇੱਕ ਮਿੰਟ, ਜੇ ਤੁਹਾਨੂੰ ਐ ਲੱਗਦਾ ਨਾ ਤੁਸੀਂ ਪਾਣੀ ਮੰਗਾ ਲਓ, ਮੈਂ ਪੀ ਲੈਂਦਾ, ਜੇ ਤੁਹਾਨੂੰ ਐ ਲੱਗਦਾ।
ਮੈਂ ਤੁਹਾਨੂੰ